ਤਕਰੀਬਨ ਕਾਫੀ ਸਾਲਾਂ ਤੋਂ ਦੇਖਦੇ ਆ ਰਹੇ ਹੋ ਔਰ ਤਕਰੀਬਨ ਪਿਛਲੇ 7-8 ਸਾਲਾਂ ਤੋਂ ਜ਼ਬਰਦਸਤ ਰਿਜ਼ਲਟ ਆਪਾਂ ਦੇਖਦੇ ਆ ਰਹੇ ਹਾਂ ਬੋਡੀ ਸਰਵਿਸ ਦੇ। ਔਰ ਕਾਫੀ ਪਰਿਵਾਰ ਸੋਚ ਰਹੇ ਹੋਣੇ ਪਤਾ ਨਹੀਂ ਕਿਸ ਤਰ੍ਹਾਂ ਦੀ ਕਿਹੜੀ ਦਵਾਈ ਹੈ, ਕਿਹੜੀ ਚੀਜ਼ ਦੀ ਗੱਲਬਾਤ ਹੋਣੀ ਹੈ। ਦੋਸਤੋ, ਪਹਿਲਾਂ ਹੀ ਕਲੀਅਰ ਕਰ ਦਈਏ ਵੀ ਤੁਹਾਨੂੰ ਮਿਲਾਵਾਂਗੇ ਵੀ ਗੱਲ ਕਰਾਵਾਂਗੇ ਜਿਹੜੇ ਪਰਿਵਾਰ ਨੇ ਪ੍ਰੈਕਟੀਕਲ ਤਜਰਬਾ ਰਿਹਾ ਔਰ ਘੱਟੋ ਘੱਟ ਦੱਸਣਗੇ ਵੀ ਸਾਲ ਹੋ ਗਿਆ ਜਾਂ 2 ਸਾਲ, ਮਤਲਬ ਉਹ ਦਵਾਈਆਂ ਲੈਣ ਛੱਡੇ ਤੋਂ ਬਾਅਦ 'ਚ ਵੀ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ, ਸਾਰੀਆਂ ਗੱਲਾਂ ਬਾਤਾਂ ਕਲੀਅਰ ਕਰਾਂਗੇ। ਬੋਡੀ ਸਰਵਿਸ ਸਰੀਰ ਦੀ ਸਫਾਈ ਵਾਸਤੇ ਆ, ਇਹ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਨਹੀਂ, ਆਪਣੀ ਬੋਡੀ ਹੀ ਕੰਮ ਕਰਦੀ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੀਆਂ ਵੀਡੀਓ ਚੈਨਲ ਦੇ ਉੱਤੇ ਦੇਖ ਸਕਦੇ ਹੋ। ਤਾਂ ਆਪਾਂ ਅੱਜ welcome ਕਰਦੇ ਹਾਂ ਵੀਰ ਜੀ ਦਾ, ਵਿਜੇ ਕੁਮਾਰ ਜੀ ਦਾ। ਇਹਨਾਂ ਤੋਂ ਪੁੱਛਦੇ ਹਾਂ ਕਿਹੜੀ ਜਗ੍ਹਾ ਤੋਂ ਵੀਰ ਜੀ?
ਸਰ ਜੀ, ਮੇਰਾ ਸ਼ਹਿਰ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਹੈ।
ਓਕੇ ਜੀ। ਓਕੇ।
ਤੇ ਮੈਨੂੰ 2 ਸਾਲ ਤੋਂ ਅਲਰਜੀ ਦੀ ਪ੍ਰੋਬਲਮ ਸੀ।
ਅੱਛਾ ਜੀ।
ਤੇ ਤਕਰੀਬਨ ਮੈਂ ਹਫ਼ਤੇ 'ਚ ਦੋ ਵਾਰ ਤਾਂ ਸਿਟਰਜਨ ਗੋਲੀ ਹੀ ਖਾਂਦਾ ਸੀ, ਜਿਸ ਨਾਲ ਮੇਰੀ ਖਾਰਸ਼ ਦੱਬ ਜਾਂਦੀ ਸੀ, ਪਰ ਉਹ ਪਰਮਾਨੈਂਟ ਸੋਲਿਊਸ਼ਨ ਉਸ ਚੀਜ਼ ਦਾ ਕੋਈ ਨਹੀਂ ਸੀਗਾ।
ਓਕੇ। ਓਕੇ।
ਉਸ ਤੋਂ ਬਾਅਦ ਮੈਂ ਬੋਡੀ ਸਰਵਿਸ ਪੈਕ ਲਿਆ। ਮੈਨੂੰ 2 ਸਾਲ ਤੋਂ ਪ੍ਰੋਬਲਮ ਸੀ ਤਕਰੀਬਨ।
ਅੱਛਾ,
ਬੋਡੀ ਸਰਵਿਸ ਲੈਣ ਤੋਂ ਬਾਅਦ ਅੱਜ ਮੈਂ ਬਿਲਕੁਲ ਠੀਕ ਹਾਂ ਤੇ ਮੈਨੂੰ ਕੋਈ ਜਾਣੀ ਕਿ ਗੋਲੀ ਲੈਣ ਦੀ ਵੀ ਜ਼ਰੂਰਤ ਨਹੀਂ ਗੀ।
ਠੀਕ ਹੈ। ਮਤਲਬ ਸਰ ਇਹ 2 ਸਾਲ ਪਹਿਲਾਂ ਤੁਹਾਨੂੰ ਪ੍ਰੋਬਲਮ ਚੱਲ ਰਹੀ ਸੀ, ਕਦੇ ਗੋਲੀ ਖਾ ਲਈ, ਮਤਲਬ ਇਸ ਤਰ੍ਹਾਂ ਚੱਲੀ ਜਾਂਦੇ।
ਹਾਂਜੀ ਹਾਂਜੀ, ਬਸ ਗੋਲੀ ਹੀ ਹੱਲ। ਹਾਂ, ਅਲਰਜੀਆਂ ਮੇਰੇ ਪੂਰੀ ਬੋਡੀ 'ਤੇ ਹੀ ਖਾਰਸ਼ ਔਰ ਧੱਫੜ ਹੋ ਜਾਂਦੀ ਸੀ।
ਕੀ ਪ੍ਰੋਬਲਮ ਕੀ ਆਉਂਦੀ ਸੀ ਅਲਰਜੀ ਨਾਲ ਤੁਹਾਨੂੰ, ਕੀ ਦਿੱਕਤ ਆਉਂਦੀ ਸੀ?
ਜਿਵੇਂ ਖਾਰਸ਼ ਕੀਤੀ, ਪੂਰੇ ਲੌਂਗ ਹੀ ਹੋ ਜਾਂਦੇ ਸੀਗੇ, ਲਾਲ ਲਾਲ ਪੂਰੀ ਢੂਈ ਹੋ ਜਾਣੀ ਮੇਰੀ
ਹਾਂਜੀ। ਅੱਛਾ, ਓਕੇ। ਅੱਛਾ, ਸਾਰੀ ਬੋਡੀ ਦੇ ਉੱਤੇ ਧੱਫੜ ਜਿਹੇ ਹੋ ਜਾਂਦੇ।
ਸਾਰੀ ਬੋਡੀ। ਹਾਂਜੀ ਹਾਂਜੀ। ਤੇ ਸਿਟਰਾਜਨ ਨਹੀਂ ਨਹੀਂ, 12 ਮਹੀਨੇ ਹੀ ਚੱਲਦੀ ਸੀ ਜੀ ਤੋਂ, ਹਰ ਟਾਈਮ ਹੀ।
ਇਹ ਕੋਈ ਖਾਸ ਮੌਸਮ 'ਚ ਹੁੰਦੇ ਸੀ ਜਾਂ ਹਰ ਟਾਈਮ?
ਹਾਂਜੀ, ਹਫ਼ਤੇ 'ਚ ਦੋ ਵਾਰੀ ਹੋ ਜਾਣੀ, ਕਦੇ ਤਿੰਨ ਵਾਰੀ। ਫਿਰ ਸਿਟਰਾਜਨ ਗੋਲੀ ਖਾਣੀ, ਚਲੋ ਹਫ਼ਤਾ ਲੰਘ ਜਾਂਦਾ ਸੀ ਕਦੇ।
ਓਕੇ ਜੀ।
ਤੇ ਮੈਨੂੰ ਡਾਕਟਰ ਵੀ ਕਹਿੰਦੇ ਵੀ ਸਿਟਰਾਜਨ ਗੋਲੀ ਤਾਂ ਬਾਹਲੀ ਨੁਕਸਾਨਦਾਇਕ ਹੀ ਆ। ਮੈਂ ਕਿਹਾ ਇਹੋ ਸੋਲਿਊਸ਼ਨ ਹੀ ਕੋਈ ਨਹੀਂ ਹੈਗਾ, ਜਦੋਂ ਪ੍ਰੋਬਲਮ ਮੈਨੂੰ ਇੰਨੀ ਸੀਗੀ।
ਹੂੰ। ਅੱਛਾ ਅੱਛਾ, ਡਾਕਟਰ ਕਹਿੰਦੇ ਵੀ ਇਹ ਨੁਕਸਾਨਦਾਇਕ ਵੀ ਹੈ ਪਰ ਹੱਲ ਵੀ ਕੋਈ ਨਹੀਂ, ਵੀ ਤੁਹਾਨੂੰ ਖਾਣੀ ਹੀ ਪਊ ਚਾਹੇ ਨੁਕਸਾਨ ਕਰੇ,
ਨੁਕਸਾਨਦਾਇਕ ਵੀ ਹੈ, ਹੱਲ ਵੀ ਕੋਈ ਨਹੀਂ ਹੈਗਾ, ਖਾਣੀ ਪੈਣੀ ਹੈ ਤਾਂ। ਉਹ ਹੋ ਸਕਦਾ ਹੁਣ ਮੰਨ ਲਓ ਤੁਸੀਂ ਹਫ਼ਤੇ 'ਚ ਖਾਂਦੇ ਆ, ਫਿਰ ਉਸ ਦਾ ਤੀਜੇ ਦਿਨ ਤੁਹਾਨੂੰ ਖਾਣੀ ਪੈ ਜੇ, ਡੋਜ਼ ਵਧੀ ਜਾਣੀ, ਘਟਣੀ ਤਾਂ ਇਹਦੀ ਹੈ ਨਹੀਂ।
ਵੀ ਡੋਜ਼ ਵਧੀ ਜਾਣੀ ਹੈ। ਓਕੇ।
ਫਿਰ ਮੈਨੂੰ ਸਰਬਿੰਦਰ ਸਿੰਘ ਕੋਟਕਪੂਰਾ ਮਿਲੇ, ਉਹਨਾਂ ਨੇ ਸਰਵਿਸ ਪੈਕ ਮੈਨੂੰ ਸ਼ੁਰੂ ਕਰਾਇਆ।
ਅੱਛਾ, ਉਹਨਾਂ ਨੇ ਸਰਵਿਸ ਪੈਕ ਦਿੱਤਾ।
ਉਸ ਤੋਂ ਬਾਅਦ ਮੈਂ ਹੁਣ ਬਿਲਕੁਲ ਠੀਕ ਆ।
ਓਕੇ। ਕਿੰਨਾ ਕੁ ਟਾਈਮ ਹੋ ਗਿਆ ਬਈ ਸਰਵਿਸ ਪੈਕ ਵਰਤੇ ਨੂੰ ਤੁਹਾਨੂੰ?
ਮੈਨੂੰ 1 ਸਾਲ ਹੋ ਗਿਆ ਸਰ ਛੱਡੇ ਨੂੰ।
ਛੱਡੇ ਨੂੰ?
ਹਾਂਜੀ, ਮੁੜ ਕੇ ਮੈਨੂੰ ਕੋਈ ਦਿੱਕਤ ਨਹੀਂ ਆਈ, ਨਾ ਮੈਂ, ਹਾਂਜੀ, ਨਾ ਮੈਨੂੰ ਕੋਈ ਗੋਲੀ ਲੈਣ ਦੀ ਜ਼ਰੂਰਤ ਪੈ ਰਹੀ ਆ।
ਮੁੜ ਕੇ ਦਿੱਕਤ ਤਾਂ ਨਹੀਂ ਆਈ ਕੋਈ? ਹੁਣ ਕੋਈ ਖਾਰਸ਼ ਨਹੀਂ, ਕੋਈ ਖਾਣ ਪੀਣ ਦਾ ਹੀ ਪਰਹੇਜ਼ ਕਰ ਰਹੇ ਹੋ ਤੁਸੀਂ?
ਨਾ ਨਾ, ਕੁਛ ਨਹੀਂ।
ਪਹਿਲਾਂ ਪਰਹੇਜ਼ ਕਰਦੇ ਸੀ?
ਪਹਿਲਾਂ ਨਹੀਂ, ਪਰਹੇਜ਼ ਤਾਂ ਪਹਿਲਾਂ ਵੀ ਮੈਨੂੰ ਲੱਗਦਾ ਸੀ ਮੈਨੂੰ ਖੱਟਾ ਖਾਣ ਤੋਂ ਹੀ, ਪਰ ਮੈਂ ਹੁਣ ਸਭ ਖਾਈ ਪੀ ਜਾਂਦਾ, ਕੋਈ ਏਡੀ ਮੈਨੂੰ ਦਿੱਕਤ ਨਹੀਂ ਆਉਂਦੀ।
ਅੱਛਾ, ਖੱਟਾ ਖਾਣ ਤੋਂ ਜ਼ਿਆਦਾ ਹੀ ਤੁਹਾਨੂੰ, ਮਤਲਬ ਹੁਣ ਖੱਟਾ ਵੀ ਖਾਈ ਜਾਂਦੇ ਹੋ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਖੱਟਾ ਵੀ ਖਾਈ ਜਾਂਦੇ, ਹੁਣ ਕੋਈ ਦਿੱਕਤ ਨਹੀਂ ਸਰ, ਹੁਣ ਮੈਂ ਬਿਲਕੁਲ ਓਕੇ ਹਾਂ।
ਓਕੇ
ਤੇ ਹੁਣ ਮੈਂ ਦੁਬਾਰਾ ਰਿਪੀਟ ਕਰਨ ਦੀ ਸੋਚ ਰਿਹਾ, ਦੁਬਾਰਾ ਰਿਪੀਟ ਫੇਰ ਕਰੂੰਗਾ ਤਾਂ ਕਿ ਬੋਡੀ ਦੇ ਵਿੱਚ ਐਕਟੀਵਿਟੀ ਆ ਸਕੇ।
ਓਕੇ ਓਕੇ, ਬਿਲਕੁਲ ਜੀ। ਵਿਜੇ ਕੁਮਾਰ ਜੀ, ਜਿਵੇਂ ਮੰਨ ਲਓ ਤੁਹਾਡਾ ਵਿਸ਼ਵਾਸ ਕਿਵੇਂ ਬਣਿਆ? ਕਿਉਂਕਿ ਜਦੋਂ ਬੰਦਾ ਬੋਲਦਾ ਬੋਡੀ ਸਰਵਿਸ ਕਰਾਓ, ਆਨੰਦ ਲਓ ਜ਼ਿੰਦਗੀ ਦਾ, ਤੁਸੀਂ ਕਿਵੇਂ ਸੋਚਿਆ ਵੀ ਚੱਲ ਲੈ ਕੇ ਦੇਖਦੇ ਆ?
ਉਹ ਮੈਂ ਕਿਹਾ ਸਰ, 8-10 ਹਜ਼ਾਰ ਰੁਪਈਆ ਕੋਈ ਬਾਹਲੀ ਵੱਡੀ ਚੀਜ਼ ਹੈ ਨਹੀਂ ਗੀ। ਆਪਾਂ ਡਾਕਟਰਾਂ ਨੂੰ ਜਾਵਾਂਗੇ, ਟੈਸਟ ਲਿਖ ਤੇ ਉਹਨੇ 10-15 ਹਜ਼ਾਰ ਦੇ ਲਿਖ ਹੀ ਦੇਣੇ ਆ।
ਚਲੋ ਇਹਦੇ ਨਾਲ ਜੇ ਲਵਾਂਗੇ ਵੀ ਆਪਾਂ ਨੂੰ ਨੁਕਸਾਨ ਤਾਂ ਕੋਈ ਹੈ ਨਹੀਂ, ਫਾਇਦਾ ਨਾ ਨੁਕਸਾਨ ਵੀ ਨਹੀਂ ਹੈਗਾ।
ਫਾਇਦਾ ਹੀ ਹੈ ਫਿਰ ਵੀ। ਬਿਲਕੁਲ। ਅੱਛਾ, ਇਹ ਸੋਚ ਕੇ ਲਿਆ ਸੀ, ਪਰ ਤੁਹਾਨੂੰ ਵਧੀਆ ਰਾਸ ਆ ਗਿਆ ਕੰਮ।
ਸੋਚ ਕੇ ਲਿਆ, ਪਰ ਮੈਨੂੰ ਵਧੀਆ ਸਿਸਟਮ ਵਧੀਆ ਲੱਗਾ, ਵਧੀਆ ਮੈਨੂੰ ਬੋਡੀ ਵਾਸਤੇ ਐਕਟੀਵਿਟੀ ਆਂਦੀ।
ਹੋਰ ਵੀ ਘਰ 'ਚ ਰਿਜ਼ਲਟ ਲਿਆ ਬਾਈ ਜੀ ਕੋਈ?
ਹਾਂਜੀ, ਬ੍ਰਦਰ ਨੂੰ ਬੈਕ ਪੇਨ ਦੀ ਪ੍ਰੋਬਲਮ ਸੀਗੀ, ਉਹਨੂੰ ਸੀਗੀ ਸਾਲ ਕੁ ਤੋਂ ਹੀ ਉਹਨੂੰ ਸੀਗੀ ਮੰਨ ਲਓ, ਪਰ ਉਹਨੇ ਵੀ ਬੋਡੀ ਸਰਵਿਸ ਮੈਂ ਪੂਰਾ ਪੈਕ ਹੀ ਕਰਾਇਆ, ਉਹਦੇ ਨਾਲ ਬੈਕ ਪੇਨ ਉਹਦਾ ਹੁਣ ਠੀਕ ਹੈ, ਹੁਣ ਕੋਈ ਬੈਕ ਪੇਨ ਦੀ ਪ੍ਰੋਬਲਮ ਨਹੀਂ ਹੈਗੀ ਉਹਨੂੰ।
ਉਹਨਾਂ ਨੂੰ ਕਿੰਨੇ ਕੁ ਟਾਈਮ ਤੋਂ ਸੀ? ਅੱਛਾ ਅੱਛਾ, ਓਕੇ, ਹੁਣ ਕੋਈ ਬੈਕ ਪੇਨ ਦੀ ਪ੍ਰੋਬਲਮ? ਓਕੇ ਓਕੇ।
ਹਾਂਜੀ
ਜਿਵੇਂ ਲੱਖਾਂ ਲੋਕ ਤੁਹਾਨੂੰ ਸੁਣ ਰਹੇ ਨੇ ਹਨਾ, ਬੰਦਾ ਕਈ ਵਾਰੀ ਡਿਸੀਜਨ ਲੈਣ ਤੋਂ ਡਰਦਾ, ਪਤਾ ਨਹੀਂ ਮੈਂ ਠੀਕ ਹੋਊਂਗਾ ਕਿ ਨਹੀਂ ਹੋਊਂਗਾ ਹਨਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਸਰ, ਮੈਂ ਤਾਂ ਇਹੀ ਕਹੂੰਗਾ ਜੀ, ਜਿੱਥੇ ਆਪਾਂ ਹੁਣ ਮੰਨ ਲਓ ਕਿਸੇ ਡਾਕਟਰ ਕੋਲ ਜਾਂਦੇ ਹੋ, ਆਪਾਂ ਨੂੰ ਰਿਪੋਰਟ ਲਿਖ ਕੇ ਦੇਊਗਾ, ਆਹ ਟੈਸਟ ਕਰਾਓ, 15,000 ਦੇ ਘੱਟ ਤੋਂ ਘੱਟ ਲਿਖ ਕੇ ਦਊ ਤੁਹਾਨੂੰ।
ਹੂੰ
ਇੱਕ ਵਾਰੀ 10,000 ਰੁਪਈਆ ਲਾ ਕੇ ਆਪਦੀ ਬੋਡੀ ਸਰਵਿਸ ਕਰਾਓ ਤੇ ਆਪਦੀ ਜ਼ਿੰਦਗੀ ਦਾ ਆਨੰਦ ਲਓ।
ਹੂੰ ਹੂੰ ਵੀ ਇੱਕ ਵਾਰੀ ਬੋਡੀ ਸਰਵਿਸ ਲਾਜ਼ਮੀ ਕਰਾ ਲੈਣੀ ਚਾਹੀਦੀ ਹੈ ਤੰਦਰੁਸਤ ਬੰਦਿਆਂ ਨੂੰ ਵੀ।
ਬੋਡੀ ਸਰਵਿਸ ਜ਼ਰੂਰ ਲਓ। ਹਾਂਜੀ ਹਾਂ, ਤੰਦਰੁਸਤ ਬੰਦਿਆਂ ਲਈ। ਜੇ ਤੁਹਾਨੂੰ ਵਧੀਆ ਲੱਗੇ ਤਾਂ ਦੂਜਾ ਪੈਕ ਲੈ ਲਓ।
ਓਕੇ,
ਵੈਸੇ ਮੈਂ ਕਹੂੰਗਾ ਤੁਹਾਨੂੰ 10 ਦਿਨ ਦੇ ਵਿੱਚ ਹੀ ਉਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ।
ਮਤਲਬ ਤੁਹਾਨੂੰ ਦੱਸ ਦੇਣਾ ਚਾਹ ਗਿਆ ਸੀ।
ਹਾਂਜੀ ਹਾਂਜੀ, ਤੁਹਾਨੂੰ ਆਪਦੇ ਆਪ ਹੀ ਪਤਾ ਲੱਗੂ ਤੁਹਾਡੀ ਬੋਡੀ ਦੀ ਐਕਟੀਵਿਟੀ ਕੀ ਹੈ। ਤੇ
ਬਿਲਕੁਲ, ਮਤਲਬ ਤੁਹਾਡੇ ਹਿਸਾਬ ਨਾਲ ਹਰੇਕ ਨੂੰ ਵਰਤ ਲੈਣਾ ਚਾਹੀਦਾ।
ਹਰੇਕ ਨੂੰ ਵਰਤਣਾ ਚਾਹੀਦਾ। ਆਪਾਂ ਜਿਵੇਂ ਹਾਂਜੀ ਨਹੀਂ, ਬਾਘਾ ਪੁਰਾਣਾ ਖਾਸ ਹੀ ਹੈ ਜੀ, ਮੇਰੀ ਸ਼ੌਪ ਹੈ ਨੱਥੂ ਵਾਲੇ ਗਰਬੀ ਵਿੱਚ।
ਤੁਹਾਡਾ ਸਰ ਬਾਘਾ ਪੁਰਾਣਾ, ਖਾਸ ਬਾਘਾ ਪਿੰਡ ਪੈਂਦਾ ਨੇੜੇ ਕੋਈ? ਅੱਛਾ, ਓਕੇ ਓਕੇ ਓਕੇ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਦੋਸਤੋ, ਆਪਾਂ ਮਿਲ ਰਹੇ ਸੀ ਵਿਜੇ ਕੁਮਾਰ ਜੀ ਨੂੰ, ਜਿਨ੍ਹਾਂ ਨੇ ਆਪਣਾ ਪਰਸਨਲ ਤਜਰਬਾ ਦੱਸਿਆ ਬੋਡੀ ਸਰਵਿਸ ਦੇ, ਜਿਵੇਂ ਇਹਨਾਂ ਨੂੰ ਜਿੰਨੇ ਕੁ ਦਿਨਾਂ 'ਚ ਰਿਜ਼ਲਟ ਆਏ, ਅੱਜ 1 ਸਾਲ ਵਰਤੇ ਨੂੰ ਹੋ ਗਿਆ, ਘਰ ਦੇ ਅੰਦਰ ਬ੍ਰਦਰ ਉੱਤੇ ਰਿਜ਼ਲਟ ਲਿਆ। ਤਾਂ ਅਸੀਂ ਤੁਹਾਨੂੰ ਕਲੀਅਰ ਕਰ ਦਈਏ ਵੀ ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਹੈ। ਇਹ ਉਹ ਆਯੁਰਵੈਦਿਕ ਚੀਜ਼ਾਂ ਨੇ ਜੋ ਅਸੀਂ ਯੂਜ਼ ਕਰਦੇ ਹਾਂ, ਸਾਡੀ ਬੋਡੀ ਹੀ ਕੰਮ ਕਰਦੀ ਹੈ। ਤਾਂ ਦੋਸਤੋ, ਤੁਸੀਂ ਖੁਦ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਆਪਣੇ ਸਾਹਮਣੇ ਆ ਰਹੇ ਹੈਗੇ ਨੇ। ਤਾਂ ਆਪਾਂ ਨੂੰ ਦੱਸਿਆ ਜਿਵੇਂ ਆਪਾਂ ਰੋਜ਼ ਦਵਾਈਆਂ ਦੇ ਉੱਤੇ ਪੈਸਾ ਖਰਚ ਕਰ ਰਹੇ ਹਾਂ, ਤਾਂ ਇੱਕ ਵਾਰੀ ਸਰਵਿਸ ਪੈਕ ਵਰਤ ਲੈਣਾ ਚਾਹੀਦਾ, ਆਪਣਾ ਸਰੀਰ ਹੀ ਇਹ ਚੀਜ਼ਾਂ ਦੇ ਉੱਤੇ ਵਰਕ ਕਰਦਾ। ਤੇ ਅੱਗੇ ਜਿਨ੍ਹਾਂ ਜਿਨ੍ਹਾਂ ਆਪਣੇ ਰਿਸ਼ਤੇਦਾਰ, ਸੱਜਣ ਮਿੱਤਰ ਨੂੰ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਤਾਂ ਉਹਨਾਂ ਤੱਕ ਇਹ ਵੀਡੀਓ ਲਾਜ਼ਮੀ ਪਹੁੰਚਾ ਦਿਓ, ਤਾਂ ਕਿ ਕਿਸੇ ਨੂੰ ਫਾਇਦਾ ਹੋ ਜੇ, ਕਿਸੇ ਦਾ ਵਧੀਆ ਲੱਗੇ, ਕਿਸੇ ਨੂੰ ਓਕੇ ਰਵੇ ਕੰਮ। ਇਹ ਚੀਜ਼ ਆਪਾਂ ਨੇ ਧਿਆਨ ਰੱਖਣਾ। Thank you, ਸਤਿ ਸ਼੍ਰੀ ਅਕਾਲ।